ਹੈਲੋ ਐਵਰੀਵਨ, ਅੱਜ ਦੀ ਸਟੋਰੀ ਹੈ ਕਿ ਕਿੱਦਾਂ ਤੁਹਾਡੀ ਜ਼ਿੰਦਗੀ 'ਚ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਤੁਹਾਨੂੰ ਨਵਾਂ ਇਨਸਾਨ ਬਣਨ ਹੀ ਨਹੀਂ ਦਿੰਦੀਆਂ, ਜਾਂ ਕਹਿ ਲਓ ਤੁਹਾਨੂੰ ਨਵੇਂ ਸਿਰੇ ਤੋਂ ਜ਼ਿੰਦਗੀ ਜਿਉਣ ਹੀ ਨਹੀਂ ਦਿੰਦੀਆਂ। ਉਹ ਤੁਹਾਡੇ ਟ੍ਰਿਗਰਸ ਹੁੰਦੇ ਨੇ। ਇਹ ਸਟੋਰੀ ਹੈ ਰੀਅਲ ਮੇਰੇ ਕਲਾਇੰਟ ਦੀ। ਜਦੋਂ ਉਸਨੇ ਮੇਰੇ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹੀਓ ਕਿਹਾ ਕਿ ਮੈਨੂੰ ਰਿਸ਼ਤਿਆਂ 'ਤੇ ਵਿਸ਼ਵਾਸ ਨਹੀਂ, ਮੇਰਾ ਇੱਕ ਵਾਰੀ ਰਿਸ਼ਤਾ ਵਿਗੜ ਚੁੱਕਿਆ ਹੈ ਅਤੇ ਮੈਂ ਹੁਣ ਕਿਸੇ ਵੀ ਰਿਸ਼ਤੇ 'ਤੇ ਬਲੀਵ ਨਹੀਂ ਕਰਦਾ। ਮੈਨੂੰ ਨਹੀਂ ਸਮਝ ਆਉਂਦੀ ਕਿ ਮੈਂ ਕਿਸੇ ਨੂੰ ਕਿੱਦਾਂ ਅਪਣਾਵਾਂ, ਕਿਉਂਕਿ ਮੈਨੂੰ ਇੱਕ ਵਾਰ ਧੋਖਾ ਮਿਲ ਚੁੱਕਿਆ ਜਾਂ ਕਹਿ ਲਓ ਉਹਨਾਂ ਦਾ ਰਿਸ਼ਤਾ ਟੁੱਟ ਚੁੱਕਿਆ। ਸਾਰੀ ਸਿਚੁਏਸ਼ਨ ਜਦੋਂ ਮੈਂ ਜਾਣੀ, ਮੈਨੂੰ ਇੱਕ ਗੱਲ ਸਮਝ ਆਈ ਕਿ ਉਹਨਾਂ ਨੂੰ ਰਿਸ਼ਤੇ ਨਾਲ ਪ੍ਰੋਬਲਮ ਨਹੀਂ ਹੈਗੀ। ਐਕਚੁਅਲੀ ਉਹਨਾਂ ਨੂੰ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਹੈਗੀ ਹੈ ਉਹਨਾਂ ਦੀ ਪਾਸਟ ਦੀ ਸਿਚੁਏਸ਼ਨ 'ਚ। ਉਹ ਅੱਜ ਵੀ ਉਸੇ ਪਾਸਟ ਵਿੱਚ ਜਿਉਂ ਰਹੇ ਨੇ। ਜਦੋਂ ਵੀ ਉਹ ਆਪਣਾ ਇੱਕ ਕਦਮ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਕਿਸੇ ਰਿਸ਼ਤੇ ਵੱਲ, ਤਾਂ ਕੀ ਹੁੰਦਾ? ਪੁਰਾਣੀਆਂ ਯਾਦਾਂ, ਪੁਰਾਣੀਆਂ ਗੱਲਾਂ, ਸਾਰੀ ਪੁਰਾਣੀ ਸਿਚੁਏਸ਼ਨ ਉਹਨਾਂ ਦੇ ਸਾਹਮਣੇ ਆ ਜਾਂਦੀ ਹੈ ਇੱਕ ਪਿਕਚਰ ਦੀ ਤਰ੍ਹਾਂ। ਫਿਰ ਉਹ ਸੋਚਣ ਲੱਗ ਜਾਂਦੇ ਕਿ ਮੇਰੇ ਨਾਲ ਪਹਿਲਾਂ ਇਹ ਹੋਇਆ ਹੈਗਾ, ਮੈਨੂੰ ਵਿਸ਼ਵਾਸ ਨਹੀਂ, ਮੈਨੂੰ ਕਿਸੇ ਰਿਸ਼ਤੇ 'ਤੇ ਵਿਸ਼ਵਾਸ ਨਹੀਂ, ਸਾਰੇ ਇੱਦਾਂ ਹੀ ਹੁੰਦੇ ਨੇ, ਇਹ ਰਿਲੇਸ਼ਨਸ਼ਿਪ ਨੇ ਵੀ ਟੁੱਟ ਜਾਣਾ। ਉਹਨਾਂ ਨੇ ਆਪਣੇ ਮਨ ਅੰਦਰ ਇਹ ਚੀਜ਼ ਨੂੰ ਪੱਕਾ ਕਰ ਲਿਆ ਸੀ, ਆਪਣੇ ਆਪ ਨੂੰ ਬਾਰ-ਬਾਰ ਇਹ ਗੱਲ ਕਹਿ ਕੇ। ਸੋ ਉਹਦਾ ਇੱਕੋ ਹੀ ਸੋਲਿਊਸ਼ਨ ਸੀਗਾ, ਅਸੀਂ ਉਹਨਾਂ ਦੇ ਪਾਸਟ ਵਿੱਚ ਗਏ, ਮੀਨਸ ਉਹਨਾਂ ਦੇ ਪਾਸਟ ਦੀ ਹਰ ਸਿਚੁਏਸ਼ਨ ਨੂੰ ਵੇਖਿਆ, ਕਿੱਥੇ ਕੀ ਪ੍ਰੋਬਲਮ ਸੀ, ਕਿਵੇਂ ਉਹ ਰਿਸ਼ਤਾ ਟੁੱਟਿਆ, ਕੀ ਗੱਲਾਂ ਸੀ, ਕਿਹਦੀ ਪ੍ਰੋਬਲਮ ਸੀ, ਕਿਹਨੇ ਕੀ ਕੀਤਾ। ਉਸ ਵਿੱਚੋਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਫਿਰ ਜਦੋਂ ਇੱਕੋ ਸੋਲਿਊਸ਼ਨ ਮਿਲਿਆ ਕਿ ਪ੍ਰੋਬਲਮ ਉਸ ਰਿਲੇਸ਼ਨਸ਼ਿਪ ਦੇ ਵਿੱਚ ਨਹੀਂ ਸੀਗੀ, ਪ੍ਰੋਬਲਮ ਸੀ ਉਹਨਾਂ ਦੀਆਂ ਗੱਲਾਂ ਦੇ ਵਿੱਚ, ਮਿਸਅੰਡਰਸਟੈਂਡਿੰਗਸ ਦੇ ਵਿੱਚ। ਔਰ ਉਸ ਤੋਂ ਬਾਅਦ ਉਹ ਰਿਸ਼ਤਾ ਤਾਂ ਦੁਬਾਰਾ ਨਹੀਂ ਬਣਿਆ ਜਿਹੜਾ ਪਾਸਟ ਵਾਲਾ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਸੋਲਿਊਸ਼ਨ ਜ਼ਰੂਰ ਮਿਲ ਗਿਆ ਮੇਰੇ ਕਲਾਇੰਟ ਨੂੰ ਕਿ ਰਿਸ਼ਤੇ ਸਾਰੇ ਬੁਰੇ ਨਹੀਂ ਹੁੰਦੇ, ਇਨਸਾਨ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਫਰਕ ਸਿਰਫ ਸੋਚ 'ਚ ਹੁੰਦੀ ਹੈ। ਜਿਹੜੀ ਅਸੀਂ ਚੀਜ਼ ਆਪਣੇ ਅੰਦਰ ਇੱਕ ਵਾਰੀ ਬਿਠਾ ਲੈਂਦੇ ਹਾਂ, ਸਾਡੇ SubconsciousMind ਦੇ ਵਿੱਚ ਇੱਕ ਚੀਜ਼ ਚਲੀ ਜਾਂਦੀ ਹੈ, ਉਹੀ ਸਾਡੀ ਜ਼ਿੰਦਗੀ ਨੂੰ ਚਲਾਉਂਦੀ ਹੈ। ਇਸ ਚੀਜ਼ ਨਾਲ ਕੀ ਹੋਇਆ ਨਾ, ਉਹਨਾਂ ਨੂੰ ਦੁਬਾਰਾ ਰਿਸ਼ਤਿਆਂ 'ਤੇ ਵਿਸ਼ਵਾਸ ਹੋਇਆ ਕਿ ਉਹ ਮੇਰਾ ਪਾਸਟ ਸੀ, ਉਹਨੂੰ ਮੈਂ ਡਿਲੀਟ ਕਰਤਾ, ਖਤਮ ਸਟੋਰੀ, ਹੁਣ ਨਵੇਂ ਸਿਰੇ ਤੋਂ ਮੈਂ ਮੌਕਾ ਦਊਂਗਾ ਆਪਣੇ ਪਾਰਟਨਰ ਨੂੰ ਔਰ ਮੇਰਾ ਰਿਸ਼ਤਾ ਨਿਭੂਗਾ। ਉਹ ਪੁਰਾਣੀਆਂ ਗਲਤੀਆਂ ਮੈਂ ਦੁਹਰਾਉਣੀਆਂ ਨਹੀਂ ਅਤੇ ਨਵੇਂ ਰਿਸ਼ਤੇ ਨੇ ਹਮੇਸ਼ਾ ਬਿਊਟੀਫੁਲੀ ਸਕਸੈਸਫੁਲ ਹੋਣਾ। ਉਹਨਾਂ ਨੂੰ ਵਿਸ਼ਵਾਸ ਹੋ ਗਿਆ ਸੀ ਔਰ ਅੱਜ ਉਹ ਹੈਪੀਲੀ ਮੈਰਿਡ ਨੇ।
So God bless you all. ਸਮਝੋ ਆਪਣੇ ਰਿਸ਼ਤਿਆਂ ਨੂੰ। ਰਿਸ਼ਤੇ ਖਰਾਬ ਨਹੀਂ ਹੁੰਦੇ, ਉਹ ਘਟਨਾਵਾਂ ਖਰਾਬ ਹੁੰਦੀਆਂ ਜਿਹੜੀਆਂ ਤੁਹਾਡੀ ਪਾਸਟ ਦੇ ਵਿੱਚ ਹੋ ਗਈਆਂ। ਤੁਸੀਂ ਪਾਸਟ ਦੀਆਂ ਗੱਲਾਂ ਨੂੰ ਆਪਣੇ ਅੱਜ ਨਾਲ ਜੋੜਨਾ ਬੰਦ ਕਰੋ। God bless you.